Yes sir.
ਅੱਜ ਸਵੇਰ ਤੋਂ ਹੀ ਮੇਰੇ ਜਨਮ ਦਿਨ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਅ, ਸਾਰੇ ਮੇਰੇ ਦੋਸਤਾਂ ਵੱਲੋਂ, ਮੇਰੇ ਸ਼ੁਭਚਿੰਤਕਾਂ ਵੱਲੋਂ ਤੇ ਜਾਂ ਜਾਂ ਜੇ ਕਹਿ ਦਈਏ ਜਿਹੜੇ ਲੋਕ ਮੈਨੂੰ ਪਿਆਰ ਕਰਦੇ ਆ, ਉਹਨਾਂ ਵੱਲੋਂ ਮੈਨੂੰ ਬਹੁਤ ਸਾਰੇ ਜਿਹੜੇ ਮੈਸੇਜ ਆ ਰਹੇ ਆ, ਮੈਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ। ਤੇ ਜਿਵੇਂ ਕਿ ਬਹੁਤ ਸਾਰੇ ਲੋਕ ਆਪਦੇ ਜਨਮ ਦਿਨਾਂ ਦੇ ਉੱਤੇ ਬਹੁਤ ਹੀ ਲੱਖਾਂ ਕਰੋੜਾਂ ਰੁਪਏ ਲਾ ਦਿੰਦੇ ਆ ਆਪਦੇ ਖਰਚ ਉਹਦੇ ਲਈ, ਪਰ ਮੈਨੂੰ ਇਹ ਲੱਗਿਆ ਵੀ ਆਪਣਾ ਜਨਮ ਦਿਨ ਇੱਕ ਸੁਸਾਇਟੀ ਦੇ ਵਿੱਚ ਇਹੋ ਜਿਹਾ ਸੁਨੇਹਾ ਦੇਣਾ ਚਾਹੀਦਾ, ਹਮੇਸ਼ਾ ਹੀ ਖੁਸ਼ੀ ਕਿਸੇ ਨਾਲ ਸਾਂਝੀ ਕਰੀਏ ਤੇ ਉਹਨੂੰ ਖੁਸ਼ੀ ਖੁਸ਼ੀ ਵੱਧਦੀ ਵੀ ਹੈ। ਤੇ ਅੱਜ ਮੈਂ ਉਹ ਬਸਤੀ ਦੇ ਬੱਚੇ ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਅ, ਬਾਹਰ ਜਿਵੇਂ ਕਰਕੇ ਉਹ ਬਿਲਡਿੰਗਾਂ ਤਾਂ ਦੇਖ ਸਕਦੇ ਆ, ਉਹਨਾਂ ਨੂੰ ਅੰਦਰ ਆਉਣ ਦਾ ਮੌਕਾ ਨਹੀਂ ਮਿਲਦਾ, ਤੇ ਜਾਂ ਇਹ ਕਹਿ ਲਓ ਵੀ ਉਹ ਬਾਹਰੋਂ ਪਲਾਸਟਿਕ ਦੇ ਲਿਫਾਫੇ, ਕਾਗਜ਼ ਤੇ ਜਾਂ ਹੋਰ ਚੀਜ਼ਾਂ ਚੱਕਦੇ ਆ, ਉਹ ਬੱਚਿਆਂ ਨੂੰ ਅੱਜ ਉਸੇ ਹੋਟਲ ਦੇ ਵਿੱਚ ਅ, ਆ ਕੇ ਆਪਦੇ ਨਾਲ ਆਪਦੇ ਬਰਥਡੇ ਦੇ ਵਿੱਚ ਸ਼ਾਮਲ ਕੀਤਾ। ਤੇ ਮੈਨੂੰ ਇਹਨਾਂ ਦੇ ਬੱਚਿਆਂ ਦੇ ਆਉਣ ਨਾਲ ਇੱਥੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਬੱਚਿਓ, ਤੁਸੀਂ ਖੁਸ਼ ਹੋ? ਕਿੰਨੇ ਖੁਸ਼ ਹੋ? ਬਹੁਤ ਜ਼ਿਆਦਾ। ਹਾਂ, ਤੇ ਇਹ ਬੱਚੇ ਵੀ ਬਹੁਤ ਖੁਸ਼ ਹੈ। ਕਿੰਨੇ ਖੁਸ਼ ਹੋ, ਇਹ ਦੱਸੋ, ਕਿੰਨੇ ਖੁਸ਼ ਹੋ? ਬਹੁਤ। ਹਾਂ, ਤੇ ਮੈਨੂੰ ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਵੀ ਬੱਚੇ ਮੇਰੇ ਨਾਲ ਸ਼ਾਮਲ ਹੋਏ ਅੱਜ ਬਰਥਡੇ ਦੇ ਵਿੱਚ, ਤੇ ਮੈਂ ਇਹ ਬੱਚਿਆਂ ਲਈ ਵੀ ਦੁਆ ਕਰਦਾ, ਇਹ ਨੰਨੇ ਮੁੰਨੇ ਬੱ- ਬੱਚੇ ਆ ਜਿਹੜੇ ਆਪਣੇ ਹਮੇਸ਼ਾ ਹੀ ਖੁਸ਼ ਰਹਿਣ, ਇਹਨਾਂ ਦੀ ਲਾਈਫ ਦੇ ਵਿੱਚ ਕੋਈ ਦੁੱਖ ਤਕਲੀਫ ਨਾ ਆਵੇ। ਤੇ ਇਹੋ ਜਿਹੇ ਸਾਡੇ ਜਿਨ੍ਹਾਂ ਕੋਲੇ ਸਾਧਨ ਤੇ ਵਸੀਲੇ ਹੈਗੇ ਆ, ਜਿਹੜੇ ਬੱਚੇ ਇਹਨਾਂ ਚੋਂ ਪੜ੍ਹਨਾ ਚਾਹੁੰਦੇ ਆ, ਉਹਨਾਂ ਦੀ ਪੜ੍ਹਾਈ ਦਾ ਅ, ਉਪਰਾਲਾ ਕਰੇ, ਕਿਉਂਕਿ ਇਹ ਲੁਧਿਆਣੇ ਦੇ ਵਿੱਚ ਮੈਨੂੰ ਲੱਗਦਾ ਹਜ਼ਾਰਾਂ ਲੱਖਾਂ ਬੱਚੇ ਹੋਣੇ ਆ ਜਿਹੜੇ ਇਸ ਢੰਗ ਦੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ। ਇਹ ਜ਼ਰੂਰੀ ਨਹੀਂ ਵੀ ਅਸੀਂ ਸਾਰੇ ਬੱਚਿਆਂ ਨੂੰ ਅ, ਮੌਕਾ ਦਿੱਤਾ ਅ, ਵੀ ਇੱਥੇ ਕੋਈ ਸ਼ਾਮਲ ਕਰ ਲਿਆ, ਪਰ ਇਹ ਇੱਕ ਸਮਾਜ ਦੇ ਵਿੱਚ ਸੁਨੇਹਾ ਦੇਣ ਦਾ ਸਾਡਾ ਮੇਰਾ ਉਪਰਾਲਾ ਸਿਰਫ ਇੰਨਾ ਕੁ ਹੈ ਵੀ ਸਮਾਜ ਦੇ ਵਿੱਚ ਅਸੀਂ ਸੁਨੇਹਾ ਦਈਏ ਵੀ ਅਸੀਂ ਅਨਪ੍ਰਿਵਿਲੇਜ ਜਿਹੜੇ ਆ, ਜਿਨ੍ਹਾਂ ਨੂੰ ਉਹ ਸਹੂਲਤਾਂ ਤੇ ਸਾਧਨ ਅਵੇਲੇਬਲ ਨਹੀਂ, ਉਹਨਾਂ ਨਾਲ ਆਪਦੀ ਖੁਸ਼ੀ ਸਾਂਝੀ ਕਰੀਏ ਤੇ ਦੁੱਗਣੀ ਖੁਸ਼ੀ ਹੁੰਦੀ ਹੈ। ਤੇ ਮੈਂ ਸਪੈਸ਼ਲੀ ਇਹ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਸ਼ਾਮਲ ਹੋਏ ਆ। Thank you ਬੱਚਿਓ, thank you so much.